ਸ਼ੁਰੂ ਹੋ ਗਿਆ ਤੇ ਤਕਰੀਬਨ ਡੇਢ ਘੰਟਾ ਹੋ ਰਿਹਾ ਇਹ ਅਰਜنٹੀਨਾ ਦੇ ਵਿੱਚ ਤੁਹਾਨੂੰ ਅਰਗਲੋ ਕਹਿ ਕੇ ਦੇਣਾ ਪੈਂਦਾ ਵੀ ਇਹ ਗਿਫਟ ਹੈ ਕਿਉਂਕਿ ਇਹਨਾਂ ਨੂੰ ਸਮਝ ਨਹੀਂ ਲੱਗਦਾ ਹੈਗਾ ਸੋਏ ਪਾਈ ਸਕੇ ਸੋਏ ਮਹਾਰਾਜ ਦਾ ਸਰੂਪ ਜਿਹੜਾ ਅਸੀਂ ਸਜਾ ਕੇ ਅਰਗਵਤੀ ਲਾ ਲਈ ਹੈ ਸਾਡੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਮਹਾਰਾਜ ਕੁਝ ਕਹਿਣਾ ਜਾਓਗੇ ਲੰਗਰ ਹਲੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੋ ਅੱਜ ਅਸੀਂ ਮੈਂ ਇੱਕ ਫੇਰ ਲੋਗ ਬਣਾ ਰਿਹਾ ਕਿਉਂਕਿ ਅੱਜ ਗੁਰਨਾਨਕ ਪਾਸ਼ਾ ਦਾ ਜਨਮ ਦਿਨ ਹੈ ਤੇ ਸਾਡੇ ਅਰਜੰਟਿਨਾ ਦੇ ਵਿੱਚ ਅਸੀਂ ਅੱਜ ਮਨਾ ਰਹੇ ਹਾਂ ਇੰਡੀਆ ਦੇ ਵਿੱਚ ਤਾਂ ਜਿਹੜਾ ਉਹ ਕੱਲ ਮਨਾਇਆ ਗਿਆ ਆ ਅਸੀਂ ਥੋੜਾ ਜਿਹਾ ਇੱਕ ਦਿਨ ਲੇਟ ਆ ਤੇ ਅਸੀਂ ਨਗਰ ਕੀਰਤਨ ਜਿਹੜਾ ਆ ਉਹ ਤਾਂ ਐਤਵਾਰ ਨੂੰ ਕੱਢਣਾ ਆ ਤੇ ਪਰ ਜਿਹੜਾ ਆ ਗੁਰੂ ਘਰ ਲੰਗਰ ਜਿਹੜਾ ਅਸੀਂ ਸਟਰੀਟ ਤੇ ਲਾਉਨੇ ਆ ਉਹ ਅਸੀਂ ਅੱਜ ਲਾਣ ਲੱਗੇ ਆ ਕਿਉਂਕਿ ਇੱਥੇ ਅਰਜנטיਨਾ ਦੇ ਵਿੱਚ ਇੰਨਾ ਲੋਕਾਂ ਨੂੰ ਪਤਾ ਨਹੀਂ ਵੀ ਲੰਗਰ ਕੀ ਹੁੰਦਾ ਆ ਜਿੱਦਾਂ ਹੁਣ ਅਸੀਂ ਇਹ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕੋਕੇ ਦੀਆਂ ਤੇ ਪਾਣੀ ਦੀਆਂ ਬੋਤਲਾਂ ਤੇ ਜਦੋਂ ਅਸੀਂ ਇਹਨਾਂ ਨੂੰ ਫ੍ਰੀ ਚ ਦਿੰਨੇ ਆ ਤਾਂ ਇਹ ਸਾਨੂੰ ਸਵਾਲ ਪੁੱਛਦੇ ਆ ਵੀ ਤੁਸੀਂ ਇਹ ਕਿਉਂ ਫ੍ਰੀ ਦੇ ਰਹੇ ਹੋ ਤੇ ਫਿਰ ਅਸੀਂ ਉਹਨਾਂ ਨੂੰ ਐਕਸਪਲੇਨ ਕਰੀਦਾ ਵੀ ਇਹ ਸਾਡੇ ਅੱਜ ਗੁਰੂ ਨਾਨਕ ਪਾਸ਼ਾ ਦਾ ਜਿਹੜਾ ਆ ਉਹ ਜਨਮ ਦਿਨ ਆ ਤੇ ਗੁਰੂ ਪੂਰਵ ਆ ਜਿਹਦੇ ਕਰਕੇ ਅਸੀਂ ਲੰਗਰ ਲਾ ਰਹੇ ਆ ਸੋ ਇਹਨਾਂ ਲੋਕਾਂ ਨੂੰ ਬੜਾ ਇਹ ਬੜੇ ਜਿਹੜੇ ਆ ਨਾ ਚਰਜੀਤ ਹੁੰਦੇ ਆ ਬਈ ਯਾਰ ਕਮਾਲ ਹੈ ਵੀ ਤੁਸੀਂ ਇੰਨੇ ਪੈਸੇ ਦਾ ਸਮਾਨ ਲੈ ਕੇ ਤੇ ਫ੍ਰੀ ਚ ਦੇ ਰਹੇ ਹੋ ਇਹਨਾਂ ਨੂੰ ਲੰਗਰ ਦੀ ਜਿਹੜੀ ਉਹ ਮਰਿਆਦਾ ਹਜੇ ਪਤਾ ਨਹੀਂ ਹੈਗੀ ਸੋ ਆਪਾਂ ਹੁਣ ਮਹਾਰਾਜ ਦਾ ਸਰੂਪ ਸਜਾ ਲਿਆ ਆਪਾਂ ਥੱਲੇ ਤੇ ਆਪਾਂ ਅਗਰਬਤੀ ਕਰਕੇ ਤੇ ਆਪਾਂ ਫਿਰ ਲੰਗਰ ਸ਼ੁਰੂ ਕਰੀਏ ਹੈਂ ਜੀ 12 ਸੋ ਇਹ ਮਹਾਰਾਜ ਦਾ ਸਰੂਪ ਜਿਹੜਾ ਅਸੀਂ ਸਜਾ ਕੇ ਅਰਗਵਤੀ ਲਾ ਲਈ ਹੈ ਤੇ ਇਹ ਸਾਰਾ ਜਿਹੜਾ ਸਾਡੇ ਇਥੇ ਗਾਸੀ ਹੋ ਸਕੰਦੇ ਆ ਅਸੀਂ ਇਹ ਸਾਰੇ ਇਹ ਲੰਗਰ ਇਥੇ ਸੜਕ ਤੇ ਜਿਹੜੀ ਬੜੀ ਚਲਦੀ ਆ ਵਰਤੋਣਾ ਆ ਤੇ ਇਹ ਲੋਕਾਂ ਨੂੰ ਫਿਰ ਅਸੀਂ ਐਕਸਪਲੇਨ ਵੀ ਕਰਨਾ ਦੱਸਣਾ ਵੀ ਅਸੀਂ ਇਹ ਕਿਉਂ ਫਰੀ ਚ ਦੇ ਰਹੇ ਆ ਕਿਉਂਕਿ ਇੱਥੇ ਕਿਸੇ ਨੂੰ ਕੋਈ ਫ੍ਰੀ ਨਹੀਂ ਦਿੰਦਾ ਹੈਗਾ ਕੈਨੇਡਾ ਅਮਰੀਕਾ ਜਾਂ ਬੜੇ ਦੇਸ਼ਾਂ 'ਚ ਤਾਂ ਪਤਾ ਹੈ ਇਸ ਚੀਜ਼ ਦਾ ਪਰ ਇੱਥੇ ਅਰਜנטיਨਾ 'ਚ ਜਿਹੜਾ ਲੋਕਾਂ ਨੂੰ ਬੜਾ ਜ਼ਿਆਦਾ ਘੱਟ ਪਤਾ ਆ ਸੋ ਇਹ ਸਾਡੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਕਿੰਨੀ ਕੁ ਕੁਝ ਕਹਿਣਾ ਚਾਹੋਗੇ ਲੰਗਰ ਅੰਗ ਬਰੰਗੀਆਂ ਚੰਦੀਆਂ ਲਾ ਕੇ ਗਲੀਆਂ ਸੜਕਾਂ ਸਾਫ਼ ਕਰਾ ਕੇ

दुको

I'm going to go to I'm ਤੋ ਜੀ ਲੰਗਰ ਸ਼ੁਰੂ ਹੋ ਗਿਆ ਤੇ ਤਕਰੀਬਨ ਡੇਢ ਘੰਟਾ ਹੋ ਰਿਹਾ ਇਹ ਅਰਜنٹੀਨਾ ਦੇ ਵਿੱਚ ਸਾਨੂੰ ਅਰਗਲ ਲੋ ਕਹਿ ਕੇ ਦੇਣਾ ਪੈਂਦਾ ਵੀ ਇਹ ਗਿਫਟ ਹੈ ਕਿਉਂਕਿ ਇਹਨਾਂ ਨੂੰ ਸਮਝ ਨਹੀਂ ਲੱਗਦਾ ਹੈਗਾ ਸੋਏ ਭਾਈ ਸਖਨ ਸਿੰਘ ਜੀ ਇਹ ਸਾਡੀ ਮਾਤਾ ਜੀ ਤੇ ਕਿਸੇ ਨੇ ਲੱਗਦਾ ਫੋਨ ਵੀ ਲੱਗਿਆ ਇਹਨਾਂ ਨੂੰ ਐਦਾ ਲੱਗਦਾ ਵੀ ਅਸੀਂ ਸ਼ਾਇਦ ਮੋਲ ਵੇਚ ਰਹੇ ਆ ਪਰ ਇਹਨਾਂ ਨੂੰ ਦੱਸਣਾ ਪੈਂਦਾ ਆ ਵੀ ਅਸੀਂ ਇਹ ਗਿਫਟ ਦੇ ਰਹੇ ਆ ਤੇ ਇਹ ਕੰਟਰੀ ਐਜਾਂ ਦੀ ਗੁਨਾਨਕ ਪਾਸਟਾ ਦਾ ਰੂਪ ਅਸੀਂ ਰੱਖਿਆ ਭਾਈ ਗੋਲਦੀ ਜੀ ਲੱਗੇ ਨੇ ਸੇਵਾ ਕਰਨ ਫਟਾਫਟ ਇਧਰ ਗੁਰੀ ਜੀ ਪਰ ਨੰਗੇ ਸਿਰ हेलो हेलो एक दो टोका देख लो या तव بیا ਨਵਾਂ ਅੱਜ ਪੰਨੇ ਕੀ ਟਾਈਮ ਹੋ ਗਿਆ ਹੈ ओके जी ਲੋ ਜੀ ਲੰਗਰ ਸਮਾਪਤ ਹੋ ਗਿਆ ਆ ਆ ਥੋੜਾ ਜਿਹਾ ਲੰਗਰ ਰਹਿ ਗਿਆ ਤੇ ਸਾਰੀ ਸੰਗਤ ਜਾ ਰਹੀ ਹੁਣ ਆਪ ਆਪਣੇ ਘਰ ਦਿੱਖੇ ਬਾਬਾ ਰੀਵਨ 2 ਦਿਨ ਘਟੇ ਲੰਗਰ ਚੱਲਿਆ ਆ ਤੇ ਸੇਵਾ ਕਰਕੇ ਬਹੁਤ ਆਨੰਦ ਆਇਆ ਬੜਾ ਮਜ਼ਾ ਆਇਆ ਉਦਾਸ ਨੂੰ ਬਾਤ ਸੁਣ ਜਿੱਥੇ ਮਨ ਮਨ ਤਾਰੇ ਜੀ ਲੰਗਰ ਦੀ ਹੋ ਗਈ ਸਮਾਪਤੀ ਤੇ ਹੁਣ ਆਪਾਂ ਜਾ ਰਹੇ ਆ ਵਾਸ ਮਹਾਰਾਜ ਰੂਪ ਲੈ ਕੇ ਚੱਲ ਬਾਹਰ ਹੁਣ